ਲੋ ਵੀ ਦੋਸਤੋ ਕੱਲ ਜੋ ਆ ਗਿਆ ਬਾਈ ਜੀ ਪੂਰੇ ਜੋਰਾਂ ਤੇ ਇਹ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਬੰਦੇ ਨੇ ਆਪਦਾ ਭਰਾ ਜ਼ਮੀਨ ਦੇ ਪਿੱਛੇ ਮਾਰ ਕੇ ਦੱਬਿਆ ਜੀ ਇਹ ਜਿਹੜੀ ਤੁਸੀਂ ਜਗਾ ਦੇਖ ਰਹੇ ਹੋ ਇਥੇ ਆਪਾਂ ਇਹ ਆਪਦਾ ਜਿਹੜਾ ਜ਼ੁਲਮ ਕਬੂਲ ਲਿਆ ਵੀ ਮੈਂ ਆਪਦੇ ਭਰਾ ਨੂੰ ਕਿਉਂ ਮਾਰਿਆ ਕੀ ਕਾਰਨ ਸੀ ਆਪਾਂ ਇਹਨਾਂ ਨੂੰ ਪੁੱਛਦੇ ਆਂ ਹ ਹਮਰੇ ਕੀ ਨਾ ਥੋੜਾ ਜੀ ਮੇਰਾ ਮੇਜਰ ਸਿੰਘ ਜੀ ਮੇਜਰ ਸਿੰਘ ਮੇਜਰ ਭਾਈ ਤੁਸੀਂ ਕਿਉਂ ਜਿਹੜੀ ਇਹ ਘਟਨਾ ਨੂੰ ਜਾਵਦੇ ਤੇ ਕੀ ਕਾਰਨ ਸੀ ਤੁਸੀਂ ਆਦੇ ਭਰਾ ਨੂੰ ਕਿਉਂ ਮਾਰਿਆ ਕੀ ਕਾਰਨ ਸੀ ਤੁਹਾਡਾ ਬਾਈ ਮੈਂ ਅੱਕ ਕੇ ਕੀਤਾ ਇਹ ਕੰਮ ਯਾਰ ਨਹੀਂ ਕਿਉਂ ਕਿਉਂ ਅੱਕਰ ਵਾਲੀ ਕੀ ਗੱਲ ਸੀ ਅਜਾ ਬਾਈ ਯਾਰ ਉਹ ਨਸ਼ੇ ਕਰਦਾ ਸੀ ਕਤਾ ਯਾਰ ਅੱਛਾ ਤੇ ਇਹ ਕਿਹੜਾ ਸੀ ਨਾ ਉਹ ਮੰਨ ਲਓ ਮੈਂ ਨਰਮ ਸੀਗਾ ਤੇ ਉਹ ਕੀ ਕਰਦਾ ਸੀ ਨਾ ਉਹ ਧੱਕੇ ਸਹੀ ਕਰਦਾ ਸੀ ਬਾਈ ਮੇਰੇ ਨਾਲ ਅੱਛਾ ਧੱਕੇ ਸਹੀ ਕਾਹਦੇ ਚ ਕਰਦਾ ਸੀ ਤੁਹਾਨੂੰ ਵੈਸੇ ਕੋੜਦਾ ਸੀ ਜਾਂ ਤੁਹਾਨੂੰ ਤੁਹਾਡੀ ਜਗ੍ਹਾ ਤੇ ਬਣਦੀ ਕੋਸ਼ਿਸ਼ ਕਰ ਕੀ ਤੇ ਧੱਕੇ ਸਹੀ ਕਾਹਦੇ ਚ ਕਰਦਾ ਸੀਗਾ ਉਹ ਬਾਈ ਬਾਹਣ ਨਹੀਂ ਬਿਜਨਦਾ ਸੀ ਮੈਨੂੰ ਬਾਹੀ ਨਹੀਂ ਕਰ ਦਿੰਦਾ ਸੀ ਬਾਈ ਅੱਛਾ ਹਾਂ ਮਤਲਬ ਤੇਰੇ ਬਾਹਣ ਦੇ ਵਿੱਚੋਂ ਉਹ ਤੈਨੂੰ ਬਾਹਣ ਬਿਜਨ ਨਹੀਂ ਦਿੰਦਾ ਸੀਗਾ ਤੈਨੂੰ ਕੀ ੱੱਕਾ ਕਰਦਾ ਸੀ ਬਈ ਯਾਰ ਕੀ ੱੱਕਾ ਕੀ ਕਰ ੱੱਕਾ ਕੀ ਕਰਦਾ ਸੀ ਉਹ ਬਈ ਚਾਰ ਮਸਟੰਡੇ ਲਿਆ ਕੇ ਮੇਰੀ ਬੀਜੀ ਹੋਈ ਫਸਲ ਨੂੰ ਵੜ ਲੈਂਦਾ ਹੁੰਦਾ ਸੀਗਾ ਹੂੰ ਤੇ ਜਦੋਂ ਵੀ ਕਦੇ ਮੈਂ ਉਹਨੂੰ ਕਿਹਾ ਚਾਹ ਬਈ ਕਿਸੇ ਦੇ ਅੱਖੇ ਨਹੀਂ ਲੱਗਦਾ ਸੀ ਰਿਸ਼ਤੇਦਾਰਾਂ ਨੂੰ ਸੰਦ ਕੇ ਵੇਖ ਲਿਆ ਜੀ ਨੇੜੇ ਮੈਂਬਰ ਪੰਚਾਇਤਾਂ ਨੂੰ ਸੰਦ ਕੇ ਦੇਖ ਲਿਆ ਉਹ ਬਈ ਕਿਸੇ ਦੇ ਅੱਖੇ ਨਹੀਂ ਲੱਗਦਾ ਸੀ ਨਸ਼ਾ ਕਰਦਾ ਸੀ ਪਹਿਲੀ ਸੀ ਬਈ ਇੱਕ ਤਰ੍ਹਾਂ ਦਾ ਠੀਕ ਹੈ ਹੋਰ ਤੁਹਾਡੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈ ਵੀਰੇ ਪਰਿਵਾਰ 'ਚ ਤੁਹਾਡੇ ਮੈਂਬਰ ਕੌਣ-ਕੌਣ ਸੀ ਬਈ ਦੋ ਹੀ ਭਾਈ ਸੀਗੇ ਤੇ ਇੱਕ ਮੇਰੇ ਬਾਪੂ ਜੀ ਆ ਉਹ ਬਜ਼ੁਰਗ ਨੇ ਅੱਛਾ ਕਿੰਨੀ ਜ਼ਮੀਨ ਹੈ ਥੋੜੇ ਦੋਨਾਂ ਭਰਾਵਾਂ ਨੂੰ ਕਿੰਨੀ ਜ਼ਮੀਨ ਹੁੰਦੀ ਸੀ ਤਿੰਨ ਕਿੱਲੇ ਭਾਈ ਤਿੰਨ ਕਿੱਲੇ ਹਾਂ ਥੋੜੀ ਜਿਹੜੀ ਜ਼ਮੀਨ ਤੁਹਾਨੂੰ ਤੁਹਾਡੇ ਬਾਪੂ ਨੇ ਜ਼ਮੀਨ ਥੋੜਾ ਹੱਕ ਦਵਾਤਾ ਸੀਗਾ ਨਹੀਂ ਸਾਡਾ ਭਾਈ ਹਾਂ ਦਵਾਤਾ ਸੀ ਮਾ ਲੋ ਦੋ ਹਿੱਸੇ ਕਰਤੇ ਸੀਗੇ ਦੋ ਹਿੱਸੇ ਕਰਤੇ ਸੀ ਹਾਂ ਅੱਧਰ ਅੱਧਰੇ ਰਹੇ ਸੀ ਨਹੀਂ ਇੱਕੋ ਹੀ ਕਰੇ ਸੀ ਇੱਕੋ ਕਰੇ ਸੀ ਹਾਂ ਠੀਕ ਹੈ ਇਹ ਵੀ ਕਹਿੰਦੇ ਗੱਲ ਨੂੰ ਸੋਣ ਦੇ ਬਚਾਈ ਅਸੀਂ ਤੁਹਾਡੇ ਪਿੰਡੋਂ ਪਤਾ ਕੀਤਾ ਸੀਗਾ ਵੀ ਕਹਿੰਦੇ ਵੀ ਕਿਉਂਕਿ ਅਸੀਂ ਇੱਕ ਪੱਖ ਤੇ ਵੀਡੀਓ ਬਣਾ ਨਹੀਂ ਸਕਦੇ ਵੀ ਜਦੋਂ ਉਹ ਬੰਦਾ ਕੋਈ ਉਹਨੂੰ ਪਾਣੀ ਦੀ ਲੋੜ ਹੁੰਦੀ ਸੀ ਤੈਨੂੰ ਤੈਨੂੰ ਪਾਣੀ ਨਹੀਂ ਦਿੰਦਾ ਸੀਗਾ ਜਦੋਂ ਕੋਈ ਪਾਣੀ ਵਾਧੂ ਹੁੰਦਾ ਸੀ ਕੋਈ ਮੀਂਹ ਦਾ ਪਾਣੀ ਹੁੰਦਾ ਸੀ ਤੇਰੇ ਬਾਹਰ ਛੱਡ ਦਿੰਦਾ ਸੀ ਜਦੋਂ ਕੋਈ ਹੋਰ ਖਾਲਾ ਘੜਦਾ ਸੀ ਉਹਦਾ ਘਾ ਜੋ ਵੀ ਗੰਦ ਬੈਦ ਸੀ ਉਹ ਤੇਰੇ ਖੇਤ ਛੱਡਦਾ ਸੀ ਇਹ ਕਿੰਨੀ ਖਚਾਈ ਆ ਜਾਂ ਇਹ ਝੂੜਾ ਵੀਰੇ ਬਾਈ ਇਹ ਗੱਲ ਜਮਾ ਸੱਚੀ ਹੈ ਜਦੋਂ ਮੈਂ ਪਿਛਲੀ ਵਾਰ ਕਣਕ ਵੀਜੀ ਨਾ ਕਣਕ ਵੀਜਣ ਤੋਂ ਪਹਿਲਾਂ ਬਾਈ ਕਣਕ ਵੀਜਣ ਤੋਂ ਪਹਿਲਾਂ ਉਹਨੇ ਬਾਹਣ ਗਿੱਲਾਂ ਕਰਤਾ ਬਾਈ ਅੱਛਾ ਪਾਣੀ ਤੋੜਤਾ ਜੀ ਤੇ ਬਾਈ 20 25 ਦਿਨ ਕਣਕ ਆਪਣੀ ਲੇਟ ਹੋ ਗਈ ਓਕੇ ਜੀ 20 25 ਦਿਨ ਕਣਕ ਲੇਟ ਹੋਣ ਤੋਂ ਬਾਅਦ ਉਹ ਕਣਕ ਦਾ ਕੋਈ ਵੀ ਝਾੜ ਨਹੀਂ ਨਿਕਲਿਆ ਜੀ ਤੇ ਜਦੋਂ ਵੱਢਣ ਤੇ ਆਏ ਬਾਈ ਜੀ ਬਾਈ ਤੇ ਉਹ ਆਪ ਵੱਢ ਕੇ ਲੈ ਗਿਆ ਅੱਛਾ ਹਾਂ ਉਹ ਤਾਂ ਥੋੜੇ ਦਾ ਸ਼ਰੇਆਮ ਤੱਕਾ ਕਰਦਾ ਸੀਗਾ ਸ਼ਰੇਆਮ ਤੱਕਾ ਕਰਦਾ ਸੀ ਬਾਈ ਮੈਂ ਪੁਲਿਸ ਨੂੰ ਵੀ ਦੱਸ ਕੇ ਦੇਖ ਲਿਆ ਪੁਲਿਸ ਨੇ ਕੁਝ ਕਾਰਵਾਈ ਕੀਤੀ ਹੋਵੇ ਪੁਲਿਸ ਨੇ ਬਾਈ ਕੋਈ ਕਾਰਵਾਈ ਨਹੀਂ ਕੀਤੀ ਕੀ ਚੱਕਰ ਇੰਨਾ ਅਸੀਂ ਉਹਨਾਂ ਦੇ ਸਾਹਮਣੇ ਉਹਨੇ ਕਹਿ ਤਾਂ ਹੂੰ ਵੀ ਬਾਈ ਮੈਂ ਹੁਣੇ ਕੰਮ ਨਹੀਂ ਕਰਦਾ ਬਾਕੀ ਉਹਨੇ ਕੁਝ ਬਾਈ ਦੇਣ ਲੈਣ ਦੇ ਤਾਂ ਹੋਊਗਾ ਚਾਰ ਪੈਸੇ ਦੇਤੇ ਹੁਣੇ ਜੀ ਵੀਰੇ ਤੇ ਬਾਈ ਉਹਨੂੰ ਪੁਲਿਸ ਨੇ ਵੀ ਕੁਝ ਨਹੀਂ ਕਿਹਾ ਤੁਹਾਡੇ ਰਿਸ਼ਤੇਦਾਰ ਤੁਹਾਡੇ ਜਿਵੇਂ ਹ ਹੁੰਦੇ ਆ ਮਾਮੇ ਫੁੱਫੜ ਚਾਚੇ ਤਾਏ ਪਰੋਣੇ ਉਹਨਾਂ ਨੇ ਕਿਤੇ ਸਮਝਾਉਣ ਦੀ ਕੋਸ਼ਿਸ਼ ਕੀਤੀ ਬੂਣ ਉਹਨਾਂ ਨੇ ਬਾਈ ਆਖਿਆ ਹ ਉਹਨਾਂ ਦੇ ਮੂੰਹ ਤੇ ਕਹਿ ਦਿੰਦਾ ਸੀ ਜੀ ਵੀ ਮੈਂ ਕੁਝ ਨਹੀਂ ਕਹਿੰਦਾ ਇਹਨੂੰ ਓਕੇ ਕਿਉਂਕਿ ਬਈ ਮੈਂ ਵਿਆਹਾ ਹੋਇਆ ਸੀ ਜੀ ਉਹ ਵਿਆਹਾ ਵੀ ਨਹੀਂ ਸੀ ਅਜੀ ਉਹ ਕੁਮਾਰ ਸੀ ਹਾਂ ਠੀਕ ਹੈ ਮਤਲਬ ਹੋਰ ਕੋਈ ਤੁਹਾਡੇ ਪਰਿਵਾਰ ਨੂੰ ਕੋਈ ਤੰਗ ਪਰੇਸ਼ਾਨ ਵਾਲੀ ਗੱਲ ਹਾਂ ਬਈ ਐਸੀ ਸੀ ਗੱਲ ਜਦੋਂ ਵੀ ਅਸੀਂ ਰਾਤ ਨੂੰ ਪਹੇ ਜਾਂਦੇ ਜੀ ਰਾਤ ਨੂੰ ਪਹੇ ਜਾਂਦੇ ਤਾਂ ਉਹ 11 12 ਵਜੇ ਰੋਹ ਜਾਣਾ ਹੂੰ ਤੇ दारू ਨਾਲ ਡੱਕ ਕੇ ਹੂੰ ਤੇ ਗੇਟ ਦੇ ਵਿੱਚ ਮੰਨ ਲਓ ਡਾਂਗਾ ਮਾਰ ਰੀਆਂ ਫਿਰ ਅਸੀਂ ਉਸ ਤੋਂ ਬਾਅਦ ਗੇਟ ਖੁੱਲਾ ਰੱਖਣ ਲੱਗੇ ਓਕੇ ਵੀ ਚੱਲ ਕੋਈ ਨਹੀਂ ਯਾਰ ਉਹ ਲੇਟ ਆਉਂਦਾ दारू ਪਿਆਲੇ ਦੇ ਵਿੱਚ ਨਾਲ ਉਹਦੇ ਬੰਦੇ ਵੀ ਹੁੰਦੇ ਸੀਗੇ ਓਕੇ ਤੇ ਉਹਨਾਂ ਨੇ ਆ ਕੇ ਸਾਨੂੰ ਤੰਗ ਪਰੇਸ਼ਾਨ ਕਰਨਾ ਤੇ ਉਸ ਤੋਂ ਬਾਅਦ ਅਸੀਂ ਛੈਟ ਤੇ ਪੈਣ ਲੱਗੇ ਉੱਥੇ ਵੀ ਬਾਈ ਸਾਨੂੰ ਤੰਗ ਪਰੇਸ਼ਾਨ ਕਰਦਾ ਰਿਹਾ ਤੇ ਬਾਈ ਕੀ ਜਿਹੜੇ ਨਾਲ ਬੰਦੇ ਸੀ ਉਹਨਾਂ ਬਾਰੇ ਸਾਨੂੰ ਜਾਨਦਣਾ ਬਹੁਤ ਛੋਟੇ ਪਿੰਡ ਦੇ ਬੰਦੇ ਸੀਗੇ ਜਾਂ ਮਤਲਬ ਹੋਰ ਨਾਲ ਦੇ ਪਿੰਡਾਂ ਦੇ ਪਹਿਲਾਂ ਤਾਂ ਬਾਈ ਪਿੰਡ ਦੇ ਹੁੰਦੇ ਸੀਗੇ ਜੀ ਠੀਕ ਹੈ ਤੇ ਉਹਨਾਂ ਨੂੰ ਅਸੀਂ ਕਹੇ ਕਿ ਹਟਾ ਹਾਂ ਤਾਂ ਜੀ ਬਾਈ ਮਾਲੋ ਸਾਡੇ ਜਿਹੜੇ ਆਂਡੀ ਗੌਂਡੀਆਂ ਦੇ ਬੰਦੇ ਸੀਗੇ ਜੀ ਉਹਨਾਂ ਨੂੰ ਜਦੋਂ ਆਖਿਆ ਅਸੀਂ ਵੀ ਯਾਰ ਤੁਸੀਂ ਇਹ ਕੰਮ ਨਾ ਕਰਿਆ ਕਰੋ ਲਾਂਬਾ ਦਿੱਤਾ ਉਹ ਆਖੇ ਲੱਗ ਗਈ ਓਕੇ ਪਰ ਉਸ ਤੋਂ ਬਾਅਦ ਇਹ ਦੂਜੇ ਨਾਂ ਵਾਲੇ ਗੌਂਡੀ ਪਿੰਡ ਵਾਲੇ ਬੰਦਿਆਂ ਨਾਲ ਲੱਗ ਗਿਆ ਬਾਈ ਹੂੰ ਠੀਕ ਹੈ ਉਹੀ ਕੰਮ ਇਹਨੇ ਫੇਰ ਮਤਲਬ ਉਹਨਾਂ ਨੂੰ ਖਵਾਉਂਦਾ ਖਵਾਉਂਦਾ ਪਿਆਉਂਦਾ ਵੀ ਹਾਂ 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 ਉਹਨਾਂ ਤੋਂ ਖਾਂਦਾ ਵੀ ਸੀ ਖਵਾਉਂਦਾ ਵੀ ਸੀ ਬਾਈ ਪਤਾ ਹੀ ਨਹੀਂ ਇਹ ਕਿੱਥੇ ਜਾਂਦੇ ਸੀ ਕਿੱਥੇ ਨਾ 24 ਘੰਟੇ ਮੰਨ ਲਓ ਇਹ ਨਸ਼ੇ ਚ ਟੁੰਨ ਰਹਿੰਦਾ ਸੀਗਾ ਸਿਰੇ ਦਾ ਬੈਲੀ ਸੀਗਾ ਹਾਂ ਬੈਲੀ ਵੀ ਕਿਉਂ ਬਾਈ ਬਾਈ ਮੈਂ ਅਸੀਂ ਤਾਂ ਡਰਚ ਹੀ ਹੋ ਗਿਆ ਕੰਮ ਆਪਾਂ ਦਾ ਅੱਛਾ ਤੁਸੀਂ ਮਤਲਬ ਬਾਈ ਜੇ ਤੁਸੀਂ ਨਾ ਮਾਰਦੇ ਉਹਨਾਂ ਤੁਹਾਨੂੰ ਮਾਰ ਦੇਣਾ ਸੀ ਹਾਂ ਜੇ ਬਾਈ ਅਸੀਂ ਨਾ ਕੁਝ ਕਰਦੇ ਉਹਨਾਂ ਨੇ ਬਾਈ ਸਾਨੂੰ ਐ ਮਾਰ ਦੇਣਾ ਸੀ ਤੇ ਉਦੋਂ ਵਨੋਂ ਹੁਣ ਲੜਾਈ ਬਾਈ ਵੱਧ ਗਈ ਤੇ ਫਿਰ ਜਿਹੜੀ ਚੀਜ਼ ਮੇਰੇ ਹੱਥ ਚ ਆ ਗਿਆ ਆਪਾਂ ਉਹਦੇ ਮਾਰੀ ਹੁਣ ਤੁਹਾਨੂੰ ਬਾਈ ਮਤਲਬ ਕਿਤੇ ਰਾਹ ਚ ਜਾਂ ਤੈਨੂੰ ਕਿਤੇ ਘੇਰਿਆ ਹੋਵੇ ਜਾਂ ਮਤਲਬ ਤੁਹਾਨੂੰ ਕੋਈ ਉਹਨੇ ਧੌਂਕੀ ਦਿੱਤੀ ਹੋਵੇ ਕੋਈ ਐਹੋ ਜਿਹੀ ਕਿਉਂ ਕਰਨਾ ਵੀ ਗੱਡੀ ਆ। ਧੌਂਕੀਆਂ ਦਿੰਦਾ ਸੀ ਬਾਈ। ਧੌਂਕੀਆਂ ਦਿੰਦਾ ਸੀ। ਧੌਂਕੀਆਂ ਦਿੰਦਾ ਸੀ ਵੀ ਸਾਰਾ ਬਾਣ ਮੇਰਾ ਗਾ। ਮੈਂ ਤੈਨੂੰ ਘਰੋਂ ਵੀ ਕੱਢ ਦਊਂਗਾ। ਹੂੰ। ਤੇ ਜਿੱਦੇ ਮੈਂ ਆਪਦੀ ਆਈ ਤੇ ਆ ਗਿਆ ਤੇ ਮੈਂ ਸਾਰਾ ਬਾਣ ਸਾਂਭ ਲਊਂਗਾ। ਹੂੰ। ਤੇ ਕਹਿੰਦਾ ਵੀ ਜਦੋਂ ਜਨਾਚਰ ਬਾਪੂ ਬੈਠਾ ਬੈਠਾ ਹੂੰ ਬਾਪੂ ਦੇ ਮਰਨ ਤੋਂ ਬਾਅਦ ਮੈਂ ਤੈਨੂੰ ਗੱਡੀ ਛੱਡ ਦੇਣਾ। ਇਹ ਵੀ ਸੁਣ ਕੇ ਇਹ ਕਹਿੰਦੀ ਵੀ ਉਹ ਧੌਂਕੀਆਂ ਦੇ ਨਾਲ-ਨਾਲ ਬਾਈ ਥੋੜੀ ਜਿਹੜੀ ਘਰ ਵਾਲੀ ਸੀ ਉਹਨੂੰ ਵੀ ਜੇ ਤੁਹਾਡੇ ਖੇਤ ਖੋ ਜਾਂਦੀ ਸੀ ਤੇ ਉਹਨੂੰ ਵੀ ਮਤਲਬ ਉਹ ਪੁੱਛਾਨੀਆ ਬੋਲਦਾ ਸੀਗਾ। ਹਾਂ ਬਾਈ ਉਹ ਉਹਨਾਂ ਨੂੰ ਵੀ ਬਾਈ ਬੁਰਾ ਭਲਾ ਕਹਿੰਦਾ ਸੀਗਾ ਜੀ ਵੀਰੇ ਠੀਕ ਹੈ ਜਦੋਂ ਉਹ ਮੰਨ ਲਓ ਰੋਟੀਆਂ ਵਗੈਰਾ ਲੈ ਕੇ ਜਾਂਦੇ ਚਾਹ ਪਾਣੀ ਲੈ ਕੇ ਜਾਂਦੇ ਖੇਤ ਹੂੰ ਤਾਂ ਉਹਨੇ ਮੰਨ ਲਓ ਉਹਦੇ ਵਿਚ ਦੀ ਗੱਲਾਂ ਕਹਿਣੀਆਂ ਹੂੰ ਤਾਂ ਫਿਰ ਬਾਈ ਸਾਥੋਂ ਜਰਿਆ ਨਹੀਂ ਜਾਂਦਾ ਇਹ ਗੱਲ ਉੱਥੇ ਹੀ ਫਿਰ ਗੱਲ ਵੱਧ ਗਈ ਤੇ ਫਿਰ ਤਾਈਓ ਇਹ ਕੰਮ ਕਰਨਾ ਪੈ ਗਿਆ ਗੱਲ ਇੱਜੇ ਤੇ ਅਣਖ ਦੇ ਅਗੇ ਖੜ ਗਈ ਹਾਂ ਵੀਰੇ ਕਦੇ ਇਹ ਤਾਂ ਨਹੀਂ ਹੋਇਆ ਮਤਲਬ ਤੁਸੀਂ ਵਿਆਹੇ ਸੀ ਤੁਹਾਡੇ ਬਾਲ ਬੱਚੇ ਸੀਗੇ ਤੁਸੀਂ ਉਹ ਬੰਦੇ ਤੋਂ ਕੰਮ ਲੈ ਰਹੇ ਹੋ ਉਹ ਤੋਂ ਮਤਲਬ ਇੰਨਾ ਕਿ ਤੁਸੀਂ ਇੱਕ ਹੁੰਦਾ ਬੰਦਾ ਵੀ ਜਿਹੜਾ ਬੰਦਾ ਵਿਆਹ ਨਹੀਂ ਹੁੰਦਾ ਉਹਨੂੰ ਬੰਦਾ ਵਰਤਦਾ ਹੈ ਕੰਮ ਲੈਂਦਾ ਹੈ ਉਹਦੇ ਦਿਲ ਦੇ ਵਿੱਚ ਇਹ ਜੀ ਹੀਣ ਭਾਵਨਾ ਹੋਵੇ ਵੀ ਯਾਰ ਮੈਂ ਕੰਮ ਕਰ ਰਿਹਾ ਇਹ ਬੰਦੇ ਵਿਆਹਿਆ ਇਹਦਾ ਕਬੀਲਦਾਰੀ ਹੈ ਇਹਨੇ ਅੱਜ ਕਬੀਲਦਾਰੀ ਕਾਊਂਟ ਲਈ ਨਾ ਮੇਰੇ ਕੋਈ ਅੱਗੇ ਨਾ ਪਿੱਛੇ ਕੋਈ ਉਹੋ ਜੀ ਗੱਲ ਮਤਲਬ ਤੁਸੀਂ ਉਹਨੂੰ ਕੰਮ ਕਰਾਉਨੇ ਹੋ ਹੋ ਤੇ ਤੁਸੀਂ ਮਤਲਬ ਆਪ ਕਰਦੇ ਨਾ ਹੋਮ ਕੋਈ ਨਾ ਬਾਈ ਨਾ ਕੰਮ ਮੈਂ ਹੀ ਕਰਦਾ ਸੀ ਬਾਈ ਸਾਰੇ ਪਿੰਡ ਨੂੰ ਪਤਾ ਜੀ ਠੀਕ ਹੈ ਉਹ ਵੇਲਾ ਰਹਿੰਦਾ ਸੀ ਅਸੀਂ ਉਹਨੂੰ ਕੰਮ ਨੂੰ ਕਹਿੰਦੇ ਵੀ ਨਹੀਂ ਸੀ ਜੀ ਕਿਉਂਕਿ ਬਾਈ ਉਹ ਆਖੇ ਨਹੀਂ ਲੱਗਦਾ ਸੀਗਾ ਜੀ ਬਾਈ ਆਕੀ ਸੀ ਤਖੜਾ ਵੀ ਸੀ ਮੈਥੋਂ ਹੂੰ ਤੇ ਨਾਲ ਉਹਦੇ ਮਸਟੰਡੇ ਹੁੰਦੇ ਸੀਗੇ ਜੀ ਤੇ ਸਾਡਾ ਜੋਰ ਵੀ ਨਹੀਂ ਚੱਲਦਾ ਸੀਗਾ ਠੀਕ ਹੈ બસ ਇਨਾ ਜਰੂਰ ਸੀਗਾ ਵੀ ਜਦੋਂ ਉਹ ਕੁਝ ਪੈਸੇ ਮੰਗਦਾ ਤਾਂ ਕਦੇ-ਕਦੇ ਅਸੀਂ ਉਹਨੂੰ ਪੈਸੇ ਦੇ ਦਿੰਦੇ ਹੁੰਦੇ ਸੀ ਫਿਰ ਵੀ ਮਰਿਆ ਕਿਵੇਂ ਕੁਤੀ ਜਾ ਕੇ ਮਰਿਆ ਜਾ ਉਹਨੂੰ ਮਤਲਬ ਵਿਸ਼ਵਾਸ ਬਣਾ ਕੇ ਜਾ ਉਹਨੂੰ ਕਿਸੇ ਗੱਲਾਂ ਦੇ ਲਿਆ ਕੇ ਨਹੀਂ ਖੇਤ ਭਾਈ ਉਹਦੀ दारू ਪੀਤੀ ਹੋਈ ਸੀ ਅਸੀਂ ਬਾਣ ਮੰਨ ਲਓ ਰਮਾਈ ਜਾਂਦੇ ਸੀਗੇ ਹੂੰ ਤੇ ਉਹਨੇ ਕੀ ਕੀਤਾ ਉਹ ਆਪਦੇ ਨਾਲ ਦੋ ਮੁੰਡੇ ਲੈ ਕੇ ਵਾਗ ਗਿਆ ਹੂੰ ਉੱਥੇ ਹਵਾ ਤਵਾ ਇਹ ਤੋਂ ਬੋਲਣ ਲੱਗ ਗਿਆ ਹੂੰ ਤੇ ਉਹਦੇ ਕੋਲੇ ਭਾਈ ਡਾਂਗਾ ਸੀਗੀਆਂ ਅੱਛਾ ਤੇ ਸਾਨੂੰ ਡਰ ਹੋ ਗਿਆ ਮੇਰੇ ਵੱਲ ਭੱਜ ਕੇ ਪੈ ਗਿਆ ਤੇ ਜਫੋ ਜਫੀ ਹੋਏ ਸੀ ਤੇ ਮੰਨ ਲਓ ਮੈਂ ਆ ਆਪਣੇ ਆਪ ਨੂੰ ਬਚਾਉਂਦਾ ਸੀਗਾ ਉਹ ਤੇ ਡਾਂਗ ਸੀ ਉਹਦੇ ਵਿੱਚ ਉਹ ਆਪਣੇ ਆਪ ਤੋਂ ਬਚ ਗਈ ਹਾਂ ਮੇਰੇ ਕੋਲੇ ਵੀ ਡਾਂਗ ਸੀ ਬਾਈ ਉਹ ਬਚ ਗਈ ਮਤਲਬ ਮਰਿਆ ਉਹ ਆਪਣੀ ਗਲਤੀ ਨਾਲ ਹੀ ਹੈ ਹਾਂ ਮਰਿਆ ਆਪਣੀ ਗਲਤੀ ਨਾਲ ਹੀ ਹੈ ਜੇ ਹੋਏ ਕੰਮ ਨਾ ਕਰਦਾ ਹੁਣ ਤੁਹਾਨੂੰ ਪੰਜਾਬ ਪੁਲਿਸ ਦੇ ਦੇ ਮੁਲਾਜ਼ਮਾਂ ਇਥੋਂ ਨੂੰ ਇੱਥੇ ਲੈ ਕੇ ਆ ਰਹੇ ਆ ਤੁਸੀਂ ਇੱਥੇ ਜਨਾਬ ਕੀ ਚੱਕ ਰਿਆ ਤੁਸੀਂ ਤੁਹਾਡੇ ਵੀ ਕੱਪੜਾ ਬੰਨਿਆ ਹੋਇਆ ਚਾ ਇਹਨਾਂ ਤੱਕ ਅ ਬਹੁਤ ਵੱਡੀ ਕਹਿ ਸਕਦੇ ਆ ਵੀ ਇੱਕ ਘਰਨਾ ਨੂੰ ਅੰਜਾਮ ਦਿੱਤਾ ਹੈ ਕਿ ਮਲਜਮ ਮਲਜਮ ਦੇ ਮੂੰਹ ਤੇ ਕੱਪੜਾ ਹੁੰਦਾ ਹੈ ਇਹ ਰੂਲ ਆ ਕੋਈ ਸਰਕਾਰ ਦੀ ਤੁਸੀਂ ਮੂੰਹ ਤੇ ਕੱਪੜਾ ਕਿਉਂ ਬੰਨਿਆ ਹੋਇਆ ਜੀ ਕੀ ਗੱਲ ਹੈ ਜੀ ਬਾਈ ਇਹਨੇ ਲਾਸ਼ ਨਾ ਮਾਰ ਕੇ ਦੱਬਤੀ ਜੀ ਉਹ ਹੁਣ ਇਹ ਪੁਨਸ਼ਾਨ ਕਰਦੇ ਵੀ ਕਿੱਥੇ ਦੱਬੀ ਇਹਨੇ ਦੱਸ ਰਿਹਾ ਕਿ ਨਹੀਂ ਦੱਸ ਰਿਹਾ ਕੁਛ ਇਹ ਦੇਖਦੇ ਸੀ ਹੁਣ ਦੇਖਿਆ ਕਿਤੇ ਸਿੱਧਾ ਹੀ ਨਹੀਂ ਹੁਣ ਉਹ ਖੀਰਲੀ ਤੇ ਰਹਿ ਗਿਆ ਆਸੀਂ ਇੱਥੇ ਦੇਖੋ ਸੋ ਦੋਸਤੋ ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ ਜੀ ਇਹਨੇ ਡੈੱਡ ਬਾਡੀ ਬਾਈ ਦੱਬੀ ਹੋਈ ਆ ਤੇ ਇਹ ਜਿਹੜੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਇਹ ਇਸ ਜਗ੍ਹਾ ਤੋਂ ਲੱਭ ਰਹੇ ਆ ਸੋ ਭਾਈ ਕਹਿੰਦੇ ਵੀ ਜ਼ਮੀਨ ਜ਼ਮੀਨ ਵਿਛੇ ਭਰਾ ਨੇ ਭਰਾ ਦਾ ਕਤਲ ਕੀਤਾ ਹੋਇਆ ਤੇ ਅਸੀਂ ਇੱਥੇ ਪਹੁੰਚੇ ਹੋਏ ਹਾਂ ਹੁਣ ਇੱਥੇ ਦੇਖੋ ਵੀ ਕੀ ਮਿਲੀ ਹੈ ਜਾਂ ਨਹੀਂ ਮਿਲੀ ਸੋ ਮਿਲ ਗਈ ਜੀ ਹਲੋ ਜੀ ਇਧਰ ਆ ਜੀ ਸਰ ਆ ਰੈੱਡ ਬੋਡੀ ਮਿਲ ਚੁੱਕੀ ਇਧਰ ਆ ਜਾਓ ਸਰ ਬਹੁਤ ਗੰਦੀ ਸਮੈਲ ਆ ਰਹੀ ਹੈ ਭਾਈ ਤੇ ਪੰਜਾਬ ਪੁਲਿਸ ਵਾਲਾ ਆਪਣਾ ਮਤਲਬ ਕੀ ਹੈ ਫੋਨ ਲਾ ਕੇ ਇਰੇ ਪੰਜਾਬ ਪੁਲਿਸ ਦੇ ਹੋਰ ਮੁਲਾਜ਼ਮਾਂ ਆਉਂਨਾਂ ਨੂੰ ਬੁਲਾ ਰਹੇ ਜੀ। ਆ ਮਰਗੀ ਜੀ ਮਰਗੀ। ਬਹੁਤ ਗੰਦੀ ਹਾਲਤ ਨਾਲ ਮਿਲਿਆ ਜੀ ਬਹੁਤ ਅੰਦਰਸ਼ ਮਰੀ ਜਾਂਦਾ ਜੀ। ਕਿੰਨੇ ਦਿਨ ਲੱਗਦੇ ਆ ਬਾਈ ਜੀ ਤੁਹਾਨੂੰ ਵੀਰੇ ਕਿੰਨੇ ਦਿਨ ਹੋ ਗਏ ਤੁਸੀਂ ਇਹ ਜੀ ਘਰਾਂ ਨੂੰ ਅੰਜਾਮ ਦਿੱਤਾ ਹੈ? 4 ਦਿਨ ਹੋ ਗਏ ਬਾਈ। 4 ਦਿਨ ਹੋ ਗਏ ਜੀ। ਮਤਲਬ ਤੁਸੀਂ ਇਹ 4-5 ਦਿਨ ਇਹਨਾਂ ਨੂੰ ਪੰਜਾਬ ਪੁਲਿਸ ਵਾਲਿਆਂ ਨੇ ਲੈ ਜਾ ਹੀ ਰੱਖਿਆ ਜੀ। ਨਹੀਂ 2 ਦਿਨ ਬਾਅਦ ਪਤਾ ਲੱਗਿਆ ਬਾਈ। ਇਹ ਇਹ ਭੱਜ ਗਏ ਸੀਗੇ ਜੀ। ਭੱਜ ਗਿਆ ਜੀ ਫੜ ਕੇ ਲੈਂਦਾ ਬਾਈ ਕਿੰਨੇ ਦਿਨਾਂ ਬਾਅਦ ਜੀ ਤਿੰਨ ਦਿਨਾਂ ਬਾਅਦ ਫੜ ਕੇ ਲਿਆ ਤਿੰਨ ਦਿਨਾਂ ਬਾਅਦ ਫੜ ਕੇ ਜਾਂਦਾ ਤਿੰਨ ਦਿਨਾਂ ਬਾਅਦ ਬੰਦੇ ਨੂੰ ਫੜਿਆ ਜੀ ਚੌਥੇ ਦਿਨ ਬਾਈ ਜਦੋਂ ਪੰਜਾਬ ਪੁਲਿਸ ਕਹਿੰਦੀ ਆਪਣੀ ਆਈ ਤੇ ਆ ਜੇ ਤੇ ਇਹਨਾਂ ਨੇ ਮਤਲਬ ਜਿਹੜੀ ਇਹ ਚੀਜ਼ ਨੂੰ ਇਹਨਾਂ ਨੇ ਦੱਬਿਆ ਹੋਇਆ ਸੀ ਉਹ ਬੰਦਾ ਹੁਣ ਫੜ ਲਿਆ ਤੇ ਪੰਜਾਬ ਪੁਲਿਸ ਦੇ ਮੁਲਾਜ਼ਮ ਆ ਰਹੇ ਐ ਤੇ ਇਹ ਬੰਦੇ ਨਾਲ ਜੋ ਵੀ ਇਹਨੇ ਘਟਨਾ ਨੂੰ ਅੰਜਾਮ ਦਿੱਤਾ ਵੀਰੇ ਯਾਰ ਹੁਣ ਤੁਸੀਂ ਇਹ ਦੱਸੋ ਵੀ ਜਿਹੜੀ ਜ਼ਮੀਨ ਐ ਜ਼ਮੀਨ ਨੇੜੇ ਆ ਘ ਭਰਾ ਨੇੜੇ ਬੰਦਾ ਜ਼ਮੀਨ ਵਜੇ ਭਰਾਵਾਂ ਨੂੰ ਮਾਰ ਦਿੰਦਾ ਇਹ ਤੁਸੀਂ ਅਸਲ 'ਚ ਜਿਹੜੀ ਗੱਲ ਚੱਲ ਰਹੀ ਆ ਉਹ ਇਹੀ ਆ ਵੀ ਜ਼ਮੀਨ ਵਾਸਤੇ ਮਾਰਤਾ ਹੂੰ ਪਰ ਬਈ ਇਹ ਜ਼ਮੀਨ ਦਾ ਇਹਦੇ 'ਚ ਕੋਈ ਉਹ ਨਹੀਂ ਸੀਗਾ ਜੀ ਇਹ ਨਸ਼ਾ ਕਰਦਾ ਸੀ ਨਸ਼ੇ 'ਚ ਇਹਨੂੰ ਪਤਾ ਹੀ ਨਹੀਂ ਲੱਗਦਾ ਸੀ ਤੇ ਤੰਗ ਪਰੇਸ਼ਾਨ ਕਰਮਾ ਰਿਹਾ ਇਹਨੇ ਹੂੰ ਤੇ ਅਸੀਂ ਤਾਂ ਬਾਈ ਅੱਕਿਆ ਹੋਇਆ ਨੇ ਆਪਣੇ ਆਪ ਨੂੰ ਬਚਾਉਣ ਵਾਸਤੇ ਇਹ ਗੱਲ ਹੋ ਗਈ ਅਜੇ ਤੁਸੀਂ ਕਹੇ ਵੀ ਮੇਰੀ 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 ਬੇਟੀ ਨੂੰ ਮੇਰੀ ਘਰ ਵਾਲੀ ਨੂੰ ਅਵਾ-ਤਾਵਾ ਬੋਲਦਾ ਸੀ ਤੁਹਾਨੂੰ ਉਹ ਤੋਂ ਡਰ ਵੀ ਸੀਗਾ ਮਤਲਬ ਵੀ ਉਹ ਇੱਜ਼ਤ ਵੀ ਇੱਜ਼ਤ ਤੱਕ ਵੀ ਬੰਦਾ ਪਹੁੰਚ ਸਕਦਾ ਸੀਗਾ ਨਸ਼ੇ ਬੱਤੇ ਖਾਣ ਵਾਲਾ ਸੀ ਵੀ ਜਦੋਂ ਉਹਨੇ ਕਦੇ ਮੈਨੂੰ ਗਾਲਾਂ ਕੱਢਣੀਆਂ ਕਦੇ ਸਾਡੇ ਪਰਿਵਾਰ ਨੂੰ ਗਾਲਾਂ ਕੱਢਣੀਆਂ ਇੱਥੋਂ ਤੱਕ ਕਿ ਮੇਰੇ ਬਾਪੂ ਨੂੰ ਵੀ ਗਾਲਾਂ ਕੱਢਣੀਆਂ ਤੰਗ ਪਰੇਸ਼ਾਨ ਕਰਨਾ ਗੇਟ ਦੇ ਵਿੱਚ ਡਾਂਗਾ ਮਾਰੀ ਜਾਣੀਆਂ ਇਸ ਤਰ੍ਹਾਂ ਮੰਨ ਲਓ ਗੱਲਾਂ ਬਾਤਾਂ ਕਰਦਾ ਕਰਦਾ ਉਹ ਮੰਨ ਲਓ ਹੁਣ ਮੰਨ ਲਓ ਜਿਹੜਾ ਸੀ ਉਹ ਮੇਰੇ ਘਰਾਂ ਵਾਲੀ ਤੱਕ ਵੀ ਪਹੁੰਚ ਗਿਆ ਸੀਗਾ ਮਤਲਬ ਤੁਹਾਡੀ ਘਰ ਵਾਲੀ ਦੀ ਇੱਜ਼ਤ ਤੱਕ ਵੀ ਬੰਦਾ ਪਹੁੰਚ ਗਿਆ ਸੀ ਭਾਈ ਜੀ ਰਿਸ਼ਤੇਦਾਰ ਕਿਉਂ ਨਹੀਂ ਸਮਝਾਉਂਦੇ ਸੀ ਨੂੰ ਡਰਦੇ ਸੀ ਰਿਸ਼ਤੇਦਾਰ ਵੀ ਨਹੀਂ ਰਿਸ਼ਤੇਦਾਰ ਭਾਈ ਕਹਿਣਾ ਹੀ ਹੁੰਦਾ ਇੱਕ ਹਾਂ ਨਾ ਕਹਿਣਾ ਹੁੰਦਾ ਉਦੋਂ ਉਹ ਕਹਿੰਦਾ ਵੀ ਅੱਗੇ ਮੈਂ ਗਲਤੀ ਨਹੀਂ ਕਰਦਾ ਅੱਕੇ ਅਸੀਂ ਅੱਕ ਗਏ ਸੀ ਬਾਈ ਸਾਰੇ ਰਿਸ਼ਤੇਦਾਰਾਂ ਨੂੰ ਕਹਿ ਕਹਿ ਕੇ ਜੀ ਬਾਈ ਸਾਰੇ ਰਿਸ਼ਤੇਦਾਰਾਂ ਨੂੰ ਸੰਤ ਸੰਤ ਕੇ ਕਦੇ ਕੋਈ ਕਦੇ ਕੋਈ ਸਾਰੀਆਂ ਰਿਸ਼ਤੇਦਾਰੀਆਂ ਵਾਲੇ ਥੇ ਠੋਕੇ ਕਿੰਨੇ ਵਾਰੀ ਪੰਚਾਇਤ ਹੋਈ ਵੀਰੇ ਪੰਚਾਇਤ ਆਪਾਂ ਜ਼ਰੂਰੀ ਹੁੰਦੀ ਹੈ ਮੈਨੂੰ ਲੱਗਦਾ 20 20 25 ਵਾਰੀ ਪੰਚਾਇਤ ਹੋਈ ਪਿੰਡ ਦੇ ਵਿੱਚ ਪਿੰਡ ਦੇ ਵਿੱਚ ਹਾਂ ਕਦੇ ਰਿਸ਼ਤੇਦਾਰ ਆ ਜਾਂਦੇ ਸੀ ਕਦੇ ਪਿੰਡ ਦੇ ਬੰਦੇ ਹੁੰਦੇ ਜੀ ਕਦੇ ਮੰਨ ਲਓ ਸਾਡੇ ਸਖਿਆਂ ਦੇ ਬੰਦੇ ਹੁੰਦੇ ਜੀ ਬਾਈ ਕੰਬਸਾ ਇਸ ਤਰ੍ਹਾਂ ਗੱਲਾਂ ਬਾਤਾਂ ਚੱਲਦੀਆਂ ਹੀ ਰਹਿੰਦੀਆਂ ਸੀ। ਸੋ ਬੰਦਾ ਫਿਰ ਵੀ ਸਮਝਿਆ ਨਹੀਂ। ਨਹੀਂ ਸਮਝਿਆ ਬਾਈ ਅਸੀਂ ਉਹਦੇ ਦੋਸਤਾਂ ਨੇ ਵੀ ਸਮਝਾ ਕੇ ਦੇਖ ਲਿਆ। ਸੋ ਬਾਈ ਜਿਹੜੇ ਲੋਕ ਕਹਿੰਦੇ ਹੈਗੇ ਵੀ ਮਤਲਬ ਆਪਾਂ ਕਈ ਬੰਦੇ ਕਹਿ ਰਹੇ ਆ ਵੀ ਬਈ ਬਾਈ ਨੇ ਜ਼ਮੀਨ ਪਿੱਛੇ ਮਾਰਿਆ ਆਉ ਦਾ ਭਰਾ ਵੀ ਜ਼ਮੀਨ ਪਿੱਛੇ ਭਰਾ ਨਹੀਂ ਮਰਨਾ ਚਾਹੀਦਾ। ਇਹ ਤੁਸੀਂ ਇਹ ਚੀਜ਼ ਤੁਸੀਂ ਸਾਬਤ ਕਰਨਾ ਕਰ ਰਹੇ ਹੋ ਵੀ ਮੈਂ ਜ਼ਮੀਨ ਪਿੱਛੇ ਨਹੀਂ ਮਰਿਆ ਮੈਂ ਇੱਜ਼ਤ 'ਚ ਅਣਖਲੀ ਮਰਿਆ। ਕਿਉਂਕਿ ਬੰਦਾ ਤੁਹਾਨੂੰ ਬਹੁਤ ਸ਼ਰਮਾਂਤਾਂ ਪਰੇਸ਼ਾਨ ਕਰਦਾ ਸੀਗਾ। ਹਾਂ ਬਾਈ ਹਾਂ ਇਹ ਮੰਨ ਲਓ ਲੋਕਾਂ ਦਾ ਕਹਿਣ ਦਾ ਇਹ ਆ ਵੀ ਜਦੋਂ ਗੱਲ ਉੱਡ ਗਈ ਹਨਾ ਉਹਨਾਂ ਨੇ ਬਈ ਗੱਲਾਂ ਉਡਾਈ ਜਾਣੀਆਂ ਕਿ ਜ਼ਮੀਨ ਪਿੱਛੇ ਜ਼ਮੀਨ ਪਿੱਛੇ ਬਈ ਤਿੰਨ ਕਿੱਲੇ ਸਾਡੇ ਵਹਾਣਦੇ ਆ ਉਹ ਚੋਂ ਡੇਢ ਕਿੱਲਾ ਉਹਦਾ ਡੇਢ ਕਿੱਲਾ ਮੇਰਾ ਜ਼ਮੀਨ ਦੀ ਵੰਡੀ ਬਾਈ ਕਿੰਨਾ ਟਾਈਮ ਪਹਿਲਾਂ ਹੋ ਗਈ ਸੀਗੀ 5-6 ਸਾਲ ਪਹਿਲਾਂ ਹੋ ਗਈ ਬਾਈ ਵੇਖੋ ਜੀ ਜੇ ਬਾਈ 5-6 ਸਾਲ ਪਹਿਲਾਂ ਇਹਨਾਂ ਦੀ ਜ਼ਮੀਨ ਦੀ ਵੰਡੀ ਹੋ ਗਈ ਸੀ ਜੇ ਇਹਨਾਂ ਨੇ ਮਾਰਨਾ ਹੁੰਦਾ ਤਾਂ ਆਪਦੇ ਭਰਾ ਨੂੰ 5-6 ਸਾਲ ਪਹਿਲਾਂ ਹੀ ਮਾਰ ਸਕਦਾ ਸੀ ਕੋਈ ਜ਼ਮੀਨ ਦੀ ਗੱਲਬਾਤ ਨਹੀਂ ਸੀ ਆ ਗੱਲ ਸੀ ਇੱਜ਼ਤ ਤੇ ਅਣਖ ਦੀ ਉਹ ਬੰਦਾ ਇਹਨੂੰ ਵੀ ਅਵਾ-ਦਵਾ ਬੋਲਦਾ ਸੀ ਜਦੋਂ ਕੋਈ ਇਹਨੂੰ ਪਾਣੀ ਦੀ ਲੋੜ ਹੁੰਦੀ ਸੀ ਪਾਣੀ ਨਹੀਂ ਦਿੰਦਾ ਸੀ ਜੇ ਫਾਲਤੂ ਪਾਣੀ ਹੁੰਦਾ ਮੀਂਹ ਦਾ ਜਾ ਕੋਈ ਪਾਣੀ ਦੀ ਬਾਰੀ ਹੁੰਦੀ ਸੀ ਫੱਟੀ ਇਹਦੇ ਬਾਣ ਚੱਕ ਦਿੰਦਾ ਸੀ ਘਾਹ ਤੋਂ ਲੈ ਕੇ ਜੋ ਵੀ ਗੰਦ ਬਿਲਾਂ ਦਾ ਖੇਤ ਉਹ ਇਹਦੇ ਖੇਤ ਦੇ ਵਿੱਚ ਹੁੰਦਾ ਸੀ ਸੋ ਅੱਕੇ ਬੰਦੇ ਨੇ ਇਹ ਇੱਕ ਘਟਨਾ ਨੂੰ ਅੰਜਾਮ ਦਿੱਤਾ ਵੀਰੇ ਹੁਣ ਤੁਹਾਨੂੰ ਲੱਗ ਰਿਹਾ ਵੀ ਆ ਤੁਸੀਂ ਇਹ ਘਟਨਾ ਕੀਤੀ ਐ ਤੇ ਤੁਹਾਡੇ ਬੱਚੇ ਵੀ ਐ ਤੁਹਾਡਾ ਪਰਿਵਾਰ ਵੀ ਐ ਹੁਣ ਤੁਹਾਨੂੰ ਜੇਲ੍ਹ ਹੋ ਜਾਣੀ ਐ ਵੀ ਇਹ ਬਹੁਤ ਵੱਡੀ ਜਿਹੜੀ ਇਹ ਇੱਕ ਦੁਖਾਂਤ ਐ ਵੀ ਯਾਰ ਤੁਸੀਂ ਤਾਂ ਹੁਣ ਥੋੜੀ ਜ਼ਿੰਦਗੀ ਰੁਲ ਗਈ ਠੀਕ ਐ ਮਗਰ ਕੋਈ ਕੁਝ ਵੀ ਕੁਝ ਵੀ ਹੋ ਸਕਦਾ ਹੈ ਹਾਂ ਭਾਈ ਇਹ ਹੈਗਾ ਦੇਖ ਵੀ ਪਛਤਾਵਾ ਮੈਨੂੰ ਹੈਗਾਗਾ ਜੀ ਵੀਰੇ ਪਰ ਉਸ ਟਾਈਮ ਮੰਨ ਲਓ ਗੱਲ ਹੀ ਇਸ ਤਰ੍ਹਾਂ ਦੀ ਹੋ ਗਈ ਜਿਹੜੀ ਉਹ ਸਿਚੁਏਸ਼ਨ ਹੀ ਇਸ ਤਰ੍ਹਾਂ ਦੀ ਬਣ ਗਈ ਵੀ ਫਿਰ ਕੋਈ ਉਥੇ ਮੰਨ ਲਓ ਹੋਰ ਕੋਈ ਹੱਲ ਨਹੀਂ ਸੀ ਨਹੀਂ ਉਹਨੇ ਮੈਨੂੰ ਮਾਰ ਦੇਣਾ ਸੀਗਾ ਹੋਤ ਮਤਲਬ ਬਾਈ ਇਹਦੇ ਵਿੱਚ ਬਾਈ ਨੇ ਆਪਦਾ ਜਲਾ ਪੱਖ ਪੇਸ਼ ਕੀਤਾ ਬਾਕੀ ਜਿਹੜੀ ਪੁਲਿਸ ਹੈ ਉਹ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਜਾ ਰਹੀ ਹੈ ਉਹਨਾਂ ਨੇ ਉਹਦੀ ਪੁੱਛਗਿੱਛ ਕਰਨੀ ਹੈ ਵੀ ਕੀ ਇਹਨਾਂ ਨੇ ਕੀਤਾ ਕਿਉਂ ਉਹਦੇ ਭਰਾ ਨੂੰ ਮਾਰਿਆ ਕਿਉਂਕਿ ਇਹਦੇ ਵਿੱਚ ਜੋ ਬਾਈ ਨੇ ਗੱਲਾਂ ਦੱਸੀਆਂ ਸਾਨੂੰ ਇਹਨਾਂ ਦੀ ਗੱਲਾਂ ਦੇ ਵਿੱਚ ਕੁਝ ਸੱਚਾਈ ਲੱਗ ਰਹੀ ਹੈ ਕਿਉਂਕਿ ਇਹ ਬਾਈਕ ਨਾਲ ਜੇ ਮੈਂ ਉਹਦੇ ਮਾਰਨਾ ਹੁੰਦਾ ਤਾਂ ਅਸੀਂ ਭਰਾ ਨੂੰ 5 ਸਾਲ ਪਹਿਲਾਂ ਮਾਰ ਸਕਦਾ ਸੀ ਰੋਟੀ ਪਾਣੀ ਵੀ ਥੋੜੇ ਕਰੂਮ ਜਾਂਦਾ ਸੀ ਫਿਰ ਹਾਂ ਰੋਟੀ ਪਾਣੀ ਬਾਈ ਉਹ ਇੱਥੋਂ ਹੀ ਛੱਕਦਾ ਸੀਗਾ ਤੇ ਸਵੇਰੇ ਆ ਕੇ ਜਿਹੜੇ ਉਹਦੇ ਨਾਲ ਵੀ ਬੰਦੇ ਹੁੰਦੇ ਉਹ ਵੀ ਕਹਿੰਦੇ ਤਾਂ ਰਾਤ ਨੂੰ ਵੀ ਮੇਰੇ ਘਰਾਂ ਵਾਲੀ ਰੋਟੀਆਂ ਪਕਾ ਕੇ ਦੇ ਕਦੇ ਰਿਸ਼ਤੇ ਬਾਰੇ ਤੁਸੀਂ ਕੋਈ ਗੱਲਬਾਤ ਕੀਤੀ ਹੋਈ ਵੀ ਇਹ ਰਿਸ਼ਤਾ ਕਰਵਾ ਜੀ ਯਾਰ ਬਸੜਾ ਬੰਦਾ ਯਾਰ ਨਹੀਂ ਬਾਈ ਗੱਲ ਇਹ ਸੀ ਵੀ ਪਿੰਡ ਦੇ ਵਿੱਚ ਤੇ ਇਲਾਕੇ ਦੇ ਵਿੱਚ ਉਹਨੇ ਆਪ ਦਾ ਜਿਹੜਾ ਚਾਲ ਚੱਲਣਾ ਸੀ ਉਹ ਕਰ ਲਿਆ ਸੀ ਖਰਾਬ ਖਰਾਬ ਸ਼ਭੀ ਸਹੀ ਨਹੀਂ ਸੀ ਹਾਂ ਉਹਦੀ ਸ਼ਭੀ ਸਹੀ ਨਹੀਂ ਸੀ ਸਾਰੇ ਉਹਨੂੰ ਮੰਨ ਲੋ ਵੀ ਕਹਿੰਦੇ ਸੀ ਵੀ ਇਹ ਬੈਲੀ ਆ ਮਸਟੰਡਿਆਂ ਨਾਲ ਰਹਿੰਦਾਗਾ ਜੀ ਵੀਰੇ ਤੇਸ਼ ਕਰਕੇ ਬਾਈ ਸਾਖ ਸੂਕ ਵਾਲੇ ਉਹਨੂੰ ਆਏ ਨਹੀਂ ਪਾਨੀ ਪੱਜ ਗਈ ਕਹਿ ਲੋ ਚਾਹੇ ਲੋਕਾਂ ਨੂੰ ਪਤਾ ਲੱਗ ਗਿਆ ਕਹਿ ਲੋ ਇੱਕ ਦੋ ਵਾਰੀ ਮਾਲੋ ਆਪਣੇ ਰਿਸ਼ਤੇਦਾਰੀ ਚ ਕੋਈ ਸਾਥ ਕਰਾਉਂਦਾ ਸੀ ਪਰ ਉਹ ਇੱਕ ਅੱ데 ਵਾਰੀ ਵੇਖਣ ਆਏ ਉਹ ਵੀ ਪਹਿਲਾਂ ਦੀ ਗੱਲ ਆ ਬਈ ਮਤਲਬ ਪਿੰਡ ਦੇ ਵਿੱਚ ਵੀ ਉਹ ਬੰਦੇ ਦੀ ਜਿਹੜਾ ਹੇਗਾ ਜੀ ਦਾ ਨਾਮ ਹਾਂ ਮੇਰਾ ਭਾਈ ਉਹਦੀ ਸ਼ਰਮੀ ਬਹੁਤ ਖਰਾਬ ਸੀ ਤੇ ਬਿਦਲਾ ਰਹੀ ਹਾਂ ਉਹ ਭਾਈ ਪਿੰਡ ਦੇ ਵਿੱਚ ਕੀ ਸਾਡੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਵੀ ਸਾਰੇ ਉਹਨਾਂ ਨੂੰ ਪਤਾ ਸੀ ਠੀਕ ਹੈ ਜੀ ਕਰੈਕਟਰਲੈਸ ਵੀ ਸੀ ਬੰਦਾ ਕਰੈਕਟਰ ਵਾਈ ਵੀ ਬੰਦਾ ਸਹੀ ਨਹੀਂ ਸੀ ਹਾਂ ਭਾਈ ਮਤਲਬ ਸਾਰੇ ਕੰਮਾਂ 'ਚ ਬੰਦੇ ਦਾ ਮਤਲਬ ਜੋ ਸੀਗਾ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਭਾਈ ਉਹ ਨਾ ਦੋ ਤਿੰਨ ਵਾਰੀ ਅਸੀਂ ਜੇਲ੍ਹ ਚੋਂ ਵੀ ਛਡਾ ਕੇ ਲਿਆਂਦਾ ਜਦੋਂ ਕਦੇ ਦਾਵੇਦਲੇ ਹੋ ਜਾਂਦੇ ਕਿਸੇ ਨਾਲ ਲੜਾਈ ਝਗੜੇ ਹੋ ਜਾਂਦੇ ਤਾਂ ਅਸੀਂ ਆਪਦੇ ਕੋਲੋਂ ਪੈਸੇ ਵੀ ਲਾ ਕੇ ਛਡਾ ਕੇ ਲਿਆਂਦਾ ਉਹਨੂੰ ਠੀਕ ਹੈ ਭਾਈ ਹੁਣ ਵੀ ਭਾਈ ਉਹ ਮੰਨ ਲਓ ਜਿਹੜਾ ਇੱਕ ਕੇਸ ਉਹ ਸੋ ਬਾਈ ਇਹ ਜਿਹੜੀ ਵੀਡੀਓ ਹੈ ਇਹਦੇ ਵਿੱਚ ਬਾਈ ਨੇ ਆਦਾ ਪੱਖ ਪੇਸ਼ ਕੀਤਾ ਵੀ ਮੈਂ ਆਪਦੇ ਭਰਾ ਨੂੰ ਨਹੀਂ ਮਾਰਿਆ ਇਹ ਜਿਹੜੀ ਇਹ ਸੋ ਜਿਹੜੇ ਪੱਤਰਕਾਰ ਵੀਰ ਹੈ ਉਹਨਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਖਬਰ ਹੁੰਦੀ ਹੈ ਇਹਨੂੰ ਥੋੜਾ ਜਿਹਾ ਬਾਲੀ ਵੱਡੀ ਬਣਾ ਕੇ ਪੇਸ਼ ਨਾ ਕੀਤਾ ਜਾਵੇ ਕਈ ਭਰਾ ਇੱਕ ਗੱਲ ਹੋਰ ਹੁੰਦੀ ਹੈ ਗੱਲ ਨੂੰ ਹੋਰ ਬਣਾਇਆ ਜਾਂਦਾ ਤੇ ਬੰਦਾ ਥੋੜਾ ਜਿਹਾ ਪੱਤਰਕਾਰਾਂ ਕਰਕੇ ਬੰਦਾ ਫਸ ਜਾਂਦਾ ਹੈ ਇਹਦੇ ਵਿੱਚ ਜਿਹੜੇ ਬਾਈ ਨੇ ਆਪਦੇ ਪੱਖ ਪੇਸ਼ ਕੀਤੇ ਹੈ ਇਹ ਸਾਨੂੰ ਪਤਾ ਲੱਗਦਾ ਵੀ ਬਾਈ ਬਿਲਕੁਲ ਸਹੀ ਹੈ ਇਹਦੇ ਭਰਾ ਦੇ ਜਿਹੜੇ ਕੀ ਹੈ ਜਦੋਂ ਉਹਨੂੰ ਮਤਲਬ ਪੁਲਿਸ ਫੜਦੀ ਹੈ ਠੀਕ ਹੈ ਬਾਈ ਜਿਵੇਂ ਇਹਨੇ ਕਿਹਾ ਵੀ ਮੇਰੇ ਭਰਾ ਨੂੰ ਪੁਲਿਸ ਫੜਦੀ ਸੀਗੀ ਜਾਂ ਉਹਨੂੰ ਕਦੋਂ ਵੀ ਫੜਦੀ ਸੀ ਤਾਂ ਪਿੰਡ ਦੇ ਵਿੱਚ ਉਹਦੇ ਮਗਰ ਕੋਈ ਨਹੀਂ ਜਾਂਦਾ ਸੀ ਸੱਚਾਈ ਵੀਰੇ ਹਾਂ ਬਾਈ ਕੋਈ ਨਹੀਂ ਜਾਂਦਾ ਜਾਂ ਜਾ ਕੇ ਥੱਕ ਗਏ ਥੱਕ ਇਸ ਪਿੰਡ ਵਾਲੇ ਵੀ ਪਿਛੇ हट ਗਏ ਹਾਂ ਕਿਉਂਕਿ ਰੋਜ਼ ਹੀ ਉਹਦਾ ਲੜਾਈ ਝਗੜਾ ਕਦੇ ਕਿਸੇ ਨਾਲ ਸਿੰਘ ਫਸਾਲੇ ਕਦੇ ਕਿਸੇ ਨਾਲ ਸਿੰਘ ਫਸਾਲੇ ਤੇ ਫਿਰ ਸਾਰੇ ਮੰਨ ਲੋ ਕਿਹੜਾ ਵੀ ਰੋਜ਼ ਅੱਕ ਜਾਂਦਾ ਅਗਲਾ ਰੋਜ਼ ਰੋਜ਼ ਹਾਂ ਸੋ ਬਾਈ ਇਹ ਜਿਹੜੀ ਵੀਡੀਓ ਹੈ ਵੀਡੀਓ ਦਾ ਸਾਲਾ ਮਕਸਦ ਹੈ ਲੋਕਾਂ ਨੂੰ ਸਮਾਜ ਨੂੰ ਸੇਧ ਦੇਣਾ ਬਾਈ ਲਾਦਰ ਰਮਲ ਇਦ ਗਸੀਰ ਪੰਜਾਬੀ ਸਾਡਾ ਭਰਾਇਆ ਸੀ ਠੀਕ ਹੈ ਵੀਰੇ ਹਾਂਜੀ ਬਾਈ ਸੀਰ ਦੱਸੋ ਮੜਾ ਜਾ ਕੀ ਮੈਸੇਜ ਦਿੱਤਾ ਕਿਉਂਕਿ ਪੱਤਰਕਾਰ ਵਾਲੇ ਭਰਾਇਆ ਉਹ ਗੱਲ ਹੋਰ ਹੁੰਦੀ ਹੈ ਤੇ ਬਣਾ ਹੋਰ ਦਿੰਦੇ ਆ ਬਾਈ ਜੀ ਗੱਲ ਇਹ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਇਸ ਤਰ੍ਹਾਂ ਦੀਆਂ ਇਕਾਂ ਦੁਕਾ ਘਟਨਾਵਾਂ ਹੋਈਆਂ ਨੇ ਜੀ ਬਾਈ ਉਹਦੇ ਵਿੱਚ ਜਦੋਂ ਦੋਨੇ ਪੱਖ ਸੁਣਦੇ ਆ ਤਾਂ ਆਪਾਂ ਨੂੰ ਉੱਥੇ ਪਤਾ ਲੱਗਿਆ ਕਿ ਗੱਲ ਕੁਝ ਹੋਰ ਹੁੰਦੀ ਆ ਤੇ ਮੀਡੀਆ ਦੇ ਵਿੱਚ ਜਾਂ ਸਮਾਜ ਦੇ ਵਿੱਚ ਜਾਂ ਖਬਰਾਂ ਦੇ ਵਿੱਚ ਹੋਰ ਦੇਖਣੀ ਫੈਲ ਜਰਦੀ ਆ ਹੋਰ ਦੇਖਣੀ ਬਣਦੀ ਆ ਤੇ ਉਹ ਜਿਹੜੀ ਆ ਉਹ ਮੰਨ ਲਓ ਗੱਲ ਕੁਝ ਵੀ ਨਹੀਂ ਹੁੰਦੀ ਤੇ ਗੱਲ ਨੂੰ ਬਹੁਤ ਵੱਡਾ ਬਣਾ ਕੇ ਜਾਂ ਉਹ ਮੁੱਦਾ ਹੁੰਦੇ ਨਹੀਂ ਲੋਕਾਂ ਸਾਹਮਣੇ ਵੇਚ ਕੀਤਾ ਉਹਦੇ ਨਾਲ ਲੋਕਾਂ ਨੂੰ ਮੰਨ ਲਓ ਅ ਅ ਲੋਕਾਂ ਨੂੰ ਵੀ ਮੰਨ ਲਓ ਇਹ ਇਸ ਤਰ੍ਹਾਂ ਲੱਗਦਾ ਵੀ ਯਾਰ ਐਂ ਕਰਕੇ ਆਏਗਾ ਇੱਕ ਬੰਦੇ ਨੂੰ ਖਲਾਂ ਇੱਕ ਪੇਸ਼ਕਾ ਕਰ ਦਿੱਤਾ ਹੈ ਜੀ ਬਹੁਤ ਗੰਦਾ ਗੁੰਡਾ ਬੰਦਾ ਯਾਰ ਇਹ ਗੁੰਡਾ ਬੰਦਾ ਹੈ ਤੋ ਬਚੋ ਮੀਡੀਆ ਨੂੰ ਜਾਂ ਹੋਰ ਕਿਸੇ ਵੀ ਇਸ ਨਾਰੇ ਨੂੰ ਬੇਨਤੀ ਹੈ ਤੇ ਰਿਕਵੈਸਟ ਕਰਦੇ ਆ ਕਿ ਜਿਹੜੀ ਸੱਚੀ ਖਬਰ ਹੁੰਦੀ ਆ ਉਹ ਨਾ ਹੀ ਪੇਸ਼ ਕੀਤੀ ਜਾਵੇ ਤਾਂ ਕਿ ਇਸ ਤਰ੍ਹਾਂ ਦੀ ਜਿਹੜੀ ਘਟਨਾ ਗਈ ਉਹ ਮੰਨ ਲਓ ਸੱਚੀ ਗੱਲ ਹੈ ਜਿਹੜੀ ਉਹ ਲੋਕਾਂ ਤੱਕ ਬਿਲਕੁਲ ਜਿਸ ਬਾਈ ਵੀਡੀਓ ਬਣਾਈ ਹੈ ਵੀਡੀਓ ਇਹ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ ਫਿਲਮ ਮੈਂ ਇੱਕ ਕਾਲਪਨਿਕ ਕਰੈਕਟਰ ਹੈ ਸਾਰੇ ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ ਔਰ ਨਾਲੇ ਸਮੇਂ ਦੱਸ ਜੀ ਤੁਹਾਨੂੰ ਹੋਰ ਵੀ ਫਿਲਮਾਂ ਦਿਖਾਵਾਂਗੇ ਸਾਡਾ ਚੈਨਲ ਇੱਕ ਲੋਕਾਂ ਨੂੰ ਸਮਾਜ ਨੂੰ ਸੇਧ ਦੇਣ ਲਈ ਫਿਲਮਾਂ ਬਣਾਉਂਦਾ ਹੈ ਪੰਜਾਬ ਦੇ ਵਿੱਚ ਕੀ ਹੋਇਆ ਹੈ ਕੀ ਘਟਨਾ ਹੈ ਉਹ ਘਟਨਾ ਨੂੰ ਇੱਕ ਪਾਤਰ ਲੈ ਕੇ ਕਾਲਪਨਿਕ ਉਹ ਫਿਲਮਾਂ ਅਸੀਂ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਈ ਵੀਰ ਗਾਲਾਂ ਕੱਢਦੇ ਆ ਕੋਈ ਜੱਕਰ ਨਹੀਂ ਬਾਈ ਕੱਢ ਸਕਦੇ ਉਹ ਭਰਾਏ ਥੋੜੀ ਮਾਨ ਸਕਦਾ ਥੋੜੀ ਸੋਚ ਹੈ ਕਈ ਵੀਰ ਸਾਡੀ ਵੀਡੀਓ ਨੂੰ ਪਸੰਦ ਕਰਦੇ ਆ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ ਜਿਹੜੇ ਵੀਰ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਆ ਪਸੰਦ ਕਰਦੇ ਆ ਉਹਨਾਂ ਦਾ ਧੰਨਵਾਦ ਜਿਹੜੇ ਵੀ ਸਾਨੂੰ ਗਾਲਾਂ ਕੱਢਦੇ ਆ ਭਰਾ ਉਹਨਾਂ ਦਾ ਵੀ ਧੰਨਵਾਦ ਬਹੁਤ ਸਿੱਧਾ ਠੀਕੋ ਭਾਈ ਵੀਡੀਓ ਨੂੰ ਬਈ ਬਹੁਤ ਕੋਸ਼ਿਸ਼ ਸ਼ੇਅਰ ਕਰੋ ਆਉਣ ਵਾਲੇ ਸਮੇਂ ਤੁਸੀਂ ਸਾਡੇ ਚੈਨਲ ਬੂਟਾ ਕਰਾਰੀ ਦੇ ਹੋਰ ਵੀਡੀਓ ਦੇਖੋਗੇ ਨਵੇਂ-ਨਵੇਂ ਕੰਟੈਂਟ ਦੇਖੋਗੇ ਮੈਂ ਤੁਹਾਡਾ ਆਪਣਾ ਬੂਟਾ ਬਰਾੜ ਬੂਟਾ ਕਰਾਰੀ ਚੈਨਲ ਤੋਂ ਪੇਜ ਤੋਂ ਸਾਰੇ ਵੀਰਾਂ ਨੂੰ ਅਸੀ ਗੱਲ ਅਸੀ ਵੀਰੇ ਹਾਂਜੀ